ਇਹਨਾਂ ਗਲਤ ਤਰੀਕੇ ਨਾਲ ਪਰਮਿਟ ਚਲਾ ਕੇ ਤੇ ਮਾਨਯੋਗ ਹਾਈ ਕੋਰਟ ਦਾ ਸਹਾਰਾ ਲੈ ਕੇ, ਸਟੇ ਲੈ ਕੇ ਚਲਾ ਛੱਡੇ।
ਕਿਹੜੀ ਕੰਪਨੀ ਦੀਆਂ ਬੱਸਾਂ ਸੀਗੀਆਂ?
ਵੇਖੋ, ਬਹੁਤੀਆਂ ਤੇ ਬਾਦਲਾਂ ਦੀਆਂ ਹੀ ਆ, ਔਰਬਿਟ ਦੀਆਂ ਹੀ ਆ।
ਸਪੈਸੀਫਿਕ ਤੁਸੀਂ ਬਾਦਲਾਂ ਦੀ ਬੱਸ ਦਾ ਜ਼ਿਕਰ ਕਰ ਰਹੇ ਹੋ, 636 ਜਿਹੜੇ ਪਰਮਿਟ ਆ ਉਹ ਰੱਦ ਹੋਣਗੇ।
ਜਿਹੜੇ 636 ਆ, ਉਹਦੇ ਵਿੱਚ ਵੀ ਵੱਡੀ ਗਿਣਤੀ ਬਾਦਲਾਂ ਦੀ ਤੇ ਨਾਲ ਜਿਹੜੇ ਅਕਾਲੀ ਦਲ ਦੇ ਜੁਝਾਰ ਵਾਲਾ ਜਾਂ ਹੋਰ ਬੰਦੇ ਵੀ ਆ, ਜਿਹੜਾ ਇਹਨਾਂ ਦਾ ਲੱਖੀ ਕਾਰੋਬਾਰ ਵੇਖਦਾ, ਉਹਦੀਆਂ ਵੀ ਬੱਸਾਂ। ਅਫਸਰਾਂ ਨੂੰ, ਆਰਟੀਏ ਨੂੰ, ਜੀਐਮ ਨੂੰ ਸਖਤ ਨਿਰਦੇਸ਼ ਕੀਤੇ ਆ ਵੀ ਨਜਾਇਜ਼ ਜਿਹੜੀ ਬੱਸ ਪਰਮਿਟ ਤੋਂ ਬਿਨਾਂ ਟਾਈਮ ਟੇਬਲ 'ਚ ਨਹੀਂ ਹੈਗੀ, ਉਹ ਬਿਲਕੁਲ ਨਾ ਚੱਲੇ। ਇਹਨਾਂ ਨੇ ਦੋਵਾਂ ਪਾਸਿਆਂ ਤੋਂ 25-25 ਕਿਲੋਮੀਟਰ ਦੀਆਂ ਤਿੰਨ ਤਿੰਨ ਐਕਸਟੈਂਸ਼ਨਾਂ ਵਧਾਈਆਂ। ਉਹਦੇ ਬਾਅਦ ਪਰਮਿਟ ਨੂੰ ਕਲੱਬ ਕਰਕੇ ਇੱਕੋ ਬੱਸ ਚਲਾਤੀ, ਜਿਹੜੀ ਕਿ ਬਿਲਕੁਲ ਇਲੀਗਲ ਆ। ਉਹ ਵੀ 636 ਪਰਮਿਟ ਜਿਹੜੇ ਆ, ਇਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਸਟੇ ਲੈ ਕੇ ਉਹ ਚਲਾਈ ਗਏ ਅੱਜ ਤੱਕ। ਉਹ ਵੀ ਹੁਣ ਡਾਇਰੈਕਸ਼ਨ ਆ ਗਈ ਹੈ, ਜਦੋਂ ਅਸੀਂ ਪ੍ਰੂਫ ਸਾਰੇ ਪੇਸ਼ ਕਰਤੇ ਆ, ਡਾਕੂਮੈਂਟ ਦੇ ਤੇ ਸਾਰੇ ਮਾਨਯੋਗ ਹਾਈ ਕੋਰਟ 'ਚ, ਉਹ ਵੀ ਡਾਇਰੈਕਸ਼ਨ ਆ ਗਈ ਆ ਕਿ ਇਹਦੀ ਵੀ ਜਾਂਚ ਕਰਕੇ ਇਹ ਵੀ 636 ਰੱਦ ਕਰ ਦਿੱਤੇ ਜਾਣ। ਜਿਹੜੇ ਗਲਤ ਤਰੀਕੇ ਨਾਲ ਪਰਮਿਟ ਦਿੱਤੇ, ਜਿਵੇਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ 73 ਬੱਸਾਂ ਚੰਡੀਗੜ੍ਹ ਨੂੰ ਚੱਲਦੀਆਂ, ਇਲੀਗਲ ਤਰੀਕੇ ਨਾਲ ਪਰਮਿਟ ਅਕਾਲੀ ਦਲ ਦੀ ਸਰਕਾਰ 'ਚ ਪੈਦਾ ਕੀਤੇ ਗਏ, ਉਹ ਵੀ ਮਾਨਯੋਗ ਹਾਈ ਕੋਰਟ 'ਚ ਸਟੇ ਹੀ, ਜਿਹਦਾ ਕਰਕੇ ਉਹ ਰੁਕੇ ਰਹੇ। ਹੁਣ ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਕਰਤੀ ਆ, ਉਹ 73 ਪਰਮਿਟ ਉਹ ਵੀ ਰੱਦ ਹੋਣਗੇ। ਪਹਿਲਾਂ ਸਾਰੀਆਂ ਜਥੇਬੰਦੀਆਂ ਇੱਕ ਛੱਤ ਥੱਲੇ ਹੋਵੋ, ਇੱਕ ਫਰੰਟ ਤੇ ਆਓ। ਇਹ ਲੜਾਈ ਲੜਨੀ ਪੈਣੀ ਹੈ ਤੇ ਲੜਾਈ ਆਪਾਂ ਨੂੰ ਜਿੱਤਣੀ ਵੀ ਪੈਣੀ ਆ। ਨਹੀਂ ਤੇ ਵੇਖੋ, ਸੈਂਟਰ ਤੇ ਚਾਹੁੰਦਾ ਵੀ ਇਹ ਥੱਲੇ ਆਪਸ 'ਚ ਲੜੇ ਰਹਿਣ, ਆਪਸ 'ਚ ਭਿੜਦੇ ਰਹਿਣ ਤੇ ਅਸੀਂ ਤਮਾਸ਼ਾ ਵੇਂਹਦੇ ਰਹੀਏ, ਅਸੀਂ ਤਾੜੀ।
ਤੁਸੀਂ ਨਾਲ ਬੈਠੇ ਸੀ ਉੱਥੇ ਜਾ ਕੇ, ਪਰ ਹੁਣ ਤੁਸੀਂ ਚੱਕਤਾ ਧਰਨਾ, ਤੁਹਾਡੀ ਸਰਕਾਰ ਨੇ ਚੱਕਤਾ।
ਮੈਂ ਅੱਜ ਵੀ ਨਾਲ ਆ। ਜਿਹੜੀ ਵੇਖੋ, ਮੈਂ ਵਾਅਦਾ ਕੀਤਾ ਆਪਦੇ ਕਿਸਾਨ ਭਰਾਵਾਂ ਨਾਲ, ਸਾਰੀਆਂ ਜਥੇਬੰਦੀਆਂ ਇੱਕ ਮੁੱਠ ਹੋਣ ਤੇ ਆਪਾਂ ਦਿੱਲੀ ਨੂੰ ਚੱਲੀਏ, ਦਿੱਲੀ ਜਾਣ ਜਿੱਥੋਂ ਸਾਡੀ ਲੜਾਈ ਆ। ਉਹ ਯਾਰ ਸੈਂਟਰ ਤੇ ਚਾਹੁੰਦਾ ਇੱਥੇ ਆਪਦੇ ਘਰ ਲੜਾਈ ਪਾ ਛੱਡਣ। ਹੁਣ ਸਾਡੀ ਲੜਾਈ ਸੈਂਟਰ ਨਾਲ ਹੀ ਨਾਲ ਹੈ ਯਾਰ। ਵੇਖੋ, ਕੋਈ ਬੰਦਾ ਮੈਂਬਰ ਪੰਚਾਇਤ ਵੀ ਹੋਵੇ ਨਾ, ਦਰਜਾ 4 ਵੀ ਕਿਤੇ ਕਰਮਚਾਰੀ ਲੱਗਾ ਹੋਵੇ, ਉਹ ਆਪਦਾ ਅਹੁਦਾ ਨਹੀਂ ਛੱਡਦਾ। ਪਰ ਮੈਨੂੰ ਪਤਾ ਵਾ ਯਾਰ, ਨਾ ਨਾ ਚਲੋ ਮੰਤਰੀ ਲੱਗ ਗਿਆ ਵਾ ਬੜਾ, ਮੇਰਾ ਕਿਹੜਾ ਦਾਦਾ ਪੜਦਾਦਾ ਜਾਂ ਮੇਰਾ ਬਾਪ ਕੋਈ ਐਮਐਲਏ ਮੰਤਰੀ। ਆਪਾਂ ਜੇ ਜ਼ਬਾਨ ਕੀਤੀ, ਜ਼ਬਾਨ ਤੇ ਪੂਰੇ ਉਤਰਾਂਗੇ। ਡਰਾਈਵਰੀ license, rc ਆਪ ਛਾਪਣੀਆਂ ਸ਼ੁਰੂ ਕਰਤੀਆਂ। ਰੋਜ਼ ਦੀ 7 ਤੋਂ 8 ਹਜ਼ਾਰ ਜਿਹੜੀ ਆ ਛਪਾਈ ਹੁੰਦੀ ਆ ਡਰਾਈਵਰੀ ਲਾਇਸੈਂਸਾਂ ਦੀ ਤੇ ਆਰਸੀਆਂ ਦੀ। ਜਿਹੜੀ ਪੈਂਡੈਂਸੀ ਆ, ਡੇਢ ਕੁ ਮਹੀਨੇ ਦੇ ਵਿੱਚ ਵਿੱਚ ਸਾਰੀ ਪੈਂਡੈਂਸੀ ਵੀ ਖਤਮ ਹੋਊਗੀ। ਨਾਲ ਜਿਹੜੇ ਕੋਈ ਭੈਣ ਭਰਾ ਨਵੀਆਂ ਗੱਡੀਆਂ ਲੈਂਦੇ ਆ ਜਾਂ ਡਰਾਈਵਰੀ license ਬਣਾਉਣੇ ਆ, ਉਹ ਵੀ ਨਾਲੋਂ ਨਾਲ ਬਣਦੇ ਜਾਣਗੇ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਹਰ ਬੰਦੇ ਦੀ ਜੋ ਐਡਰੈਸ ਦਿੱਤਾ ਵਾ, ਉਸ ਐਡਰੈਸ ਤੇ rc, ਡਰਾਈਵਰੀ license ਪਹੁੰਚਦਾ ਕਰ ਦਿੱਤਾ ਜਾਊ। ਆ ਕੱਲ੍ਹ ਤੱਕ ਦਾ ਡਾਟਾ ਸੀ ਜਿਹਦੇ 'ਚ 19,253 rc ਛਪੀਆਂ ਤੇ 12,854 ਡਰਾਈਵਰੀ license ਛਪੇ ਆ। ਟੋਟਲ ਇਹਦੀ ਜਿਹੜੀ ਗਿਣਤੀ ਸੀ, ਟੋਟਲ ਬਣ ਗਈ 32,107।
Punjab Vidhan Sabha 'ਚ ਖੜ੍ਹੇ ਅਸੀਂ ਇਸ ਵੇਲੇ ਔਰ ਸਾਡੇ ਨਾਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ। ਗੱਲਬਾਤ ਕਰਾਂਗੇ ਕਿ ਪੈਂਡੈਂਸੀ ਬਹੁਤ ਹੈ, ਖਾਸ ਤੌਰ ਤੇ ਲਾਈਸੈਂਸ ਨੂੰ ਲੈ ਕੇ ਵੀ ਔਰ ਇਸ ਦੇ ਨਾਲ ਵੀ ਆਰਸੀਜ਼ ਨੂੰ ਲੈ ਕੇ ਵੀ ਲੰਬੀਆਂ ਲੰਬੀਆਂ ਲਾਈਨਾਂ ਨੇ, ਪੈਂਡੈਂਸੀ ਬਹੁਤ ਹੈ। ਇਸ ਨੂੰ ਲੈ ਕੇ ਐਮਐਲਏ ਸਾਹਿਬ, ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਹੈ, ਖਾਸ ਤੌਰ ਤੇ ਪੈਂਡੈਂਸੀ ਨੂੰ ਲੈ ਕੇ ਕਿ ਪੈਂਡਿੰਗ ਬਹੁਤ ਪਏ, ਡਰਾਈਵਿੰਗ ਲਾਈਸੈਂਸ ਨੂੰ ਲੈ ਕੇ ਵੀ ਵਾਰੀ ਨਹੀਂ ਆ ਰਹੀ ਲੋਕਾਂ ਦੀ, ਆਰਸੀਜ਼ ਨੂੰ ਲੈ ਕੇ ਵੀ। ਇਹਨੂੰ ਲੈ ਕੇ ਵੀ ਤੁਸੀਂ ਕੋਈ ਇੰਸਟਰਕਸ਼ਨਸ ਦਿੱਤੇ ਆ ਆਰਟੀਓਜ਼ ਨੂੰ ਥੱਲੇ ਕਿ ਇਸ ਨੂੰ ਥੋੜ੍ਹਾ ਕਲੀਅਰ ਕੀਤਾ ਜਾਵੇ ਜਲਦੀ?
ਪੁਰਾਣੀ ਕੰਪਨੀ ਸਮਾਰਟ ਚਿੱਪ, ਉਹਨਾਂ ਨੇ ਮਾਨਯੋਗ ਹਾਈ ਕੋਰਟ ਦਾ ਸਹਾਰਾ ਲੈ ਕੇ ਤੇ ਕੰਮ ਛੱਡ ਕੇ ਭੱਜ ਗਏ, ਜਿਹਦੇ ਤਹਿਤ ਅਸੀਂ ਉਹ ਜਿਹੜੀ 5 ਕਰੋੜ ਉਹਨਾਂ ਦੀ ਸਿਕਿਉਰਿਟੀ ਆ, ਉਹ ਵੀ ਜ਼ਬਤ ਕਰਨ ਦੀ ਕਾਰਵਾਈ ਆਰੰਭਤੀ ਆ। ਨਾਲ ਸਮਾਰਟ ਚਿੱਪ ਨੂੰ ਬਲੈਕ ਲਿਸਟ ਕਰਨ ਦੀ ਕਾਰਵਾਈ ਵੀ ਆਰੰਭਤੀ ਆ ਵੀ ਇਹ ਕੰਪਨੀ ਨਾ ਤੇ ਪੰਜਾਬ 'ਚ ਕੋਈ ਕੰਮ ਕਰ ਸਕੇ ਤੇ ਨਾ ਕੋਈ ਛਪਾਈ ਕਰਨ ਦਾ ਪੂਰੇ ਭਾਰਤ ਦੇ ਵਿੱਚ ਕੰਮ ਕਰ ਸਕੇ। ਜੇ ਪੰਜਾਬ ਦੇ ਲੋਕਾਂ ਨਾਲ, ਡਿਪਾਰਟਮੈਂਟ ਨਾਲ ਉਹਨਾਂ ਧੋਖਾ ਕੀਤਾ ਆ ਤੇ ਉਹਨਾਂ ਤੇ ਵੀ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹ ਕਾਰਵਾਈ ਕਰੀਏ। ਤੇ ਉਹਦੇ ਬਾਅਦ ਜਿਹੜੀ ਪੈਂਡੈਂਸੀ ਸੀ ਉਹ ਹੁਣ ਜਲਦੀ ਖਤਮ ਹੋਊਗੀ। ਸਾਡੇ ਡਿਪਾਰਟਮੈਂਟ ਨੇ ਆਪਦੇ ਤੌਰ ਤੇ ਕਾਰਡ ਖਰੀਦ ਕੇ ਡਰਾਈਵਰੀ ਲਾਇਸੈਂਸ, rc ਆਪ ਛਾਪਣੀਆਂ ਸ਼ੁਰੂ ਕਰਤੀਆਂ। ਰੋਜ਼ ਦੀ 7 ਤੋਂ 8 ਹਜ਼ਾਰ ਜਿਹੜੀ ਆ ਛਪਾਈ ਹੁੰਦੀ ਆ ਡਰਾਈਵਰੀ ਲਾਇਸੈਂਸਾਂ ਦੀ ਤੇ ਆਰਸੀਆਂ ਦੀ। ਜਿਹੜੀ ਪੈਂਡੈਂਸੀ ਆ, ਡੇਢ ਕੁ ਮਹੀਨੇ ਦੇ ਵਿੱਚ ਵਿੱਚ ਸਾਰੀ ਪੈਂਡੈਂਸੀ ਵੀ ਖਤਮ ਹੋਊਗੀ। ਨਾਲ ਜਿਹੜੇ ਕੋਈ ਭੈਣ ਭਰਾ ਨਵੀਆਂ ਗੱਡੀਆਂ ਲੈਂਦੇ ਆ ਜਾਂ ਡਰਾਈਵਰੀ ਲਾਇਸੈਂਸ ਬਣਾਉਣੇ ਆ, ਉਹ ਵੀ ਨਾਲੋਂ ਨਾਲ ਬਣਦੇ ਜਾਣਗੇ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਹਰ ਬੰਦੇ ਦੀ ਜੋ ਐਡਰੈਸ ਦਿੱਤਾ ਵਾ, ਉਸ ਐਡਰੈਸ ਤੇ rc, ਡਰਾਈਵਰੀ ਲਾਇਸੈਂਸ ਪਹੁੰਚਦਾ ਕਰ ਦਿੱਤਾ ਜਾਊਗਾ।
ਤੁਸੀਂ ਇੱਕ ਮੈਸੇਜ ਵੀ ਦਿਖਾ ਰਹੇ ਸੀਗੇ ਕਿ ਇੰਸਟਰਕਸ਼ਨਸ ਲਗਾਤਾਰ ਤੁਸੀਂ ਦੇ ਰਹੇ ਹੋ ਅਫਸਰਾਂ ਦੇ ਨਾਲ ਲਗਾਤਾਰ ਇਨ ਟੱਚ ਹੈਗੇ।
ਮੈਂ ਰੋਜ਼ ਰੋਜ਼ਾਨਾ ਸਾਰਾ ਫੀਡਬੈਕ ਲਈਦਾ, ਜਿਹੜਾ ਕਿ ਪਤਾ ਲੱਗਦਾ ਰਵੇ ਵੀ ਇੱਕ ਦਿਨ ਦੇ ਵਿੱਚ ਕਿੰਨੀਆਂ ਆਰਸੀਆਂ ਛਪ ਗਈਆਂ, ਇਹ ਕਿੰਨੇ ਲਾਇਸੈਂਸ ਬਣ ਗਏ ਆ। ਆਹ ਕੱਲ੍ਹ ਤੱਕ ਦਾ ਡਾਟਾ ਸੀ ਜਿਹਦੇ 'ਚ 19,253 rc ਛਪੀਆਂ ਤੇ 12,854 ਡਰਾਈਵਰੀ ਲਾਇਸੈਂਸ ਛਪੇ ਆ। ਟੋਟਲ ਇਹਦੀ ਜਿਹੜੀ ਗਿਣਤੀ ਸੀ, ਟੋਟਲ ਬਣ ਗਈ 32,107। ਇਹ ਕੱਲ੍ਹ ਸ਼ਾਮ ਤੱਕ ਦਾ ਡਾਟਾ ਸੀ। ਅੱਜ ਦੁਪਹਿਰਾਂ ਤੱਕ ਮੈਂ ਮੰਗਾਇਆ, ਦੁਪਹਿਰਾਂ ਤੱਕ ਸਾਰਾ ਟੋਟਲ ਜਿਹੜਾ ਡਾਟਾ ਹੋ ਗਿਆ ਉਹ 36,807 ਹੋ ਗਿਆ, ਜਿਹੜਾ ਕਿ ਸ਼ਾਮਾਂ ਤੱਕ 3-4 ਹਜ਼ਾਰ ਹੋਰ ਵਿੱਚੋਂ ਕਾਰਡ ਛਪ ਜਾਣਗੇ। ਤੇ ਇਹ ਜਿਹੜੀ ਪੈਂਡੈਂਸੀ ਆ, ਇਹ ਵੀ ਜਲਦੀ ਖਤਮ ਹੋਊ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਵੇਖੋ, ਲਗਾਤਾਰ ਮੇਰੀ ਮਹਿਕਮੇ ਤੇ ਨਿਗਾਹ ਆ, ਮਹਿਕਮੇ ਤੋਂ ਸਾਰਾ ਫੀਡਬੈਕ ਲਿਆ ਜਾਂਦਾ ਵੀ ਕਿਸੇ ਤਰ੍ਹਾਂ ਦੀ ਜਿਹੜੀ ਪਿੱਛੇ ਦਿੱਕਤ ਆਈ ਹੈ, ਅਗਾਂਹ ਦਿੱਕਤ ਨਾ ਆਵੇ, ਤੇ ਮਹਿਕਮਾ ਰੂਟੀਨ ਦੇ ਵਿੱਚ ਸਾਰੀ ਪੈਂਡੈਂਸੀ ਨੂੰ ਖਤਮ ਕਰਕੇ ਤੇ ਲੋਕਾਂ ਦੀ ਜਿਹੜੀ ਸਹੂਲਤ ਆ, ਲੋਕਾਂ ਨੂੰ ਬਣਦੀ ਸਹੂਲਤ ਦੇਵੇ।
ਤੁਸੀਂ ਜਦੋਂ ਸਰਕਾਰ ਦੇ ਵਿੱਚ ਆਏ, ਜਦੋਂ ਨਵੇਂ-ਨਵੇਂ ਤੁਸੀਂ ਮੰਤਰੀ ਬਣੇ, ਤੁਸੀਂ ਬਹੁਤ ਐਕਸ਼ਨ ਦੇ ਵਿੱਚ ਰਹੇ ਕਾਫੀ ਦਿਨ। ਇਸ ਚੀਜ਼ ਨੂੰ ਲੈ ਕੇ ਕਾਫੀ ਚਰਚਾ ਹੋਈ ਕਿ ਟਰਾਂਸਪੋਰਟ ਮੰਤਰੀ ਖਾਸੇ ਐਕਸ਼ਨ ਦੇ ਵਿੱਚ ਹੈ ਔਰ ਜਿਹੜੇ ਛੋਟੇ ਟਰਾਂਸਪੋਰਟਰ ਆ ਉਹਨਾਂ ਨੂੰ ਇੱਕ ਆਸ ਜਗੀ ਕਿ ਸਾਡਾ ਵੀ ਕੁਛ ਨਾ ਕੁਛ ਬਣ ਜਾਊਗਾ, ਕਿਉਂਕਿ ਆਮ ਤੌਰ ਤੇ ਮੰਨਿਆ ਜਾਂਦਾ ਕਿ ਕਰਪਸ਼ਨ ਬਹੁਤ ਹੈ ਇਸ ਮਹਿਕਮੇ ਦੇ ਵਿੱਚ ਔਰ ਰੂਟ ਨਹੀਂ ਮਿਲ ਪਾਉਂਦੇ, ਔਰ ਜਿਹੜੇ ਵੱਡੇ ਟਰਾਂਸਪੋਰਟਰ ਆ ਉਹ ਇੱਕ ਨੰਬਰ ਤੇ ਹੀ ਚਾਰ ਚਾਰ ਤਿੰਨ ਤਿੰਨ ਬੱਸਾਂ ਚੱਲ ਰਹੀਆਂ ਨੇ। ਇਹਨੂੰ ਲੈ ਕੇ ਵੀ ਕਿੰਨਾ ਕੁ ਤੁਸੀਂ ਹੁਣ ਤੱਕ ਗਰਾਊਂਡ ਤੇ ਵਰਕ ਕਰ ਪਾਏ ਹੋ, ਕਿੰਨੀ ਕੁ ਠੱਲ ਪਈ ਹੈ ਇਸ ਚੀਜ਼ ਤੇ?
ਦੇਖੋ, ਪੁਰਾਣੀ ਸਰਕਾਰ ਦੇ ਵੇਲੇ ਤੇ ਇਦਾਂ ਹੀ ਹੁੰਦਾ ਰਿਹਾ, ਕਿਉਂਕਿ ਜਿਹੜੇ ਸਰਕਾਰਾਂ 'ਚ ਮੰਤਰੀ ਮੁੱਖ ਮੰਤਰੀ ਬਣਦੇ ਰਹੇ, ਉਹਨਾਂ ਆਪਦੀਆਂ ਤੇ ਟਰਾਂਸਪੋਰਟਾਂ ਪਾ ਲਈਆਂ। ਇੱਕ ਇੱਕ ਨੰਬਰ ਤੇ ਇੱਕ ਇੱਕ ਨੰਬਰ ਪਲੇਟ ਲਾ ਕੇ ਵਾਕਈ ਉਹ ਨੰਬਰ ਪਲੇਟ ਨਾਲ ਚਾਰ ਚਾਰ ਪੰਜ ਪੰਜ ਬੱਸਾਂ ਚੱਲਦੀਆਂ ਰਹੀਆਂ ਇਹਨਾਂ ਦੀਆਂ।
ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਾਲੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਇਮਾਨਦਾਰ ਪਾਰਟੀ ਵਾਲੀ ਸਰਕਾਰ ਬਣੀ ਆ, ਤੇ ਜਿਹੜੀਆਂ ਇੱਕ ਇੱਕ ਪਲੇਟ ਤੇ ਇੱਕ ਇੱਕ ਨੰਬਰ ਤੇ ਪੰਜ ਪੰਜ ਚੱਲਦੀਆਂ, ਉਹ ਤੇ ਉਦੋਂ ਹੀ ਅਸੀਂ ਚੱਲਣੀਆਂ ਬੰਦ ਕਰਤੀਆਂ। ਉਹਦੇ ਬਾਅਦ ਜਿਹੜੇ ਗਲਤ ਤਰੀਕੇ ਨਾਲ ਪਰਮਿਟ ਦਿੱਤੇ, ਜਿਵੇਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ 73 ਬੱਸਾਂ ਚੰਡੀਗੜ੍ਹ ਨੂੰ ਚੱਲਦੀਆਂ, ਇਲੀਗਲ ਤਰੀਕੇ ਨਾਲ ਪਰਮਿਟ ਅਕਾਲੀ ਦਲ ਦੀ ਸਰਕਾਰ 'ਚ ਪੈਦਾ ਕੀਤੇ ਗਏ, ਉਹ ਵੀ ਮਾਨਯੋਗ ਹਾਈ ਕੋਰਟ 'ਚ ਸਟੇ ਸੀ, ਜਿਹਦਾ ਕਰਕੇ ਉਹ ਰੁਕੇ ਰਹੇ। ਹੁਣ ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਕਰਤੀ ਹੈ, ਉਹ 73 ਪਰਮਿਟ ਉਹ ਵੀ ਰੱਦ ਹੋਣਗੇ। ਉੱਥੇ ਸਰਕਾਰੀ ਬੱਸਾਂ ਚੰਡੀਗੜ੍ਹ ਨੂੰ ਚੱਲਣਗੀਆਂ ਪੰਜਾਬ ਸਰਕਾਰ ਦੀਆਂ। ਇਹ ਵੇਖੋ, ਐਗਰੀਮੈਂਟ ਹੁੰਦਾ ਜਦੋਂ ਇੱਕ ਸਟੇਟ ਤੋਂ ਦੂਜੀ ਸਟੇਟ ਨੂੰ ਬੱਸ ਚੱਲਦੀ ਆ ਤੇ ਉਹ ਹੁੰਦਾ ਸਰਕਾਰ ਦੇ ਵਿੱਚ, ਪ੍ਰਾਈਵੇਟ ਬੰਦੇ ਨੂੰ ਤੇ ਇਹ ਪਰਮਿਟ ਮਿਲਦਾ ਹੀ ਨਹੀਂਗਾ। ਇਹਨਾਂ ਗਲਤ ਤਰੀਕੇ ਨਾਲ ਪਰਮਿਟ ਚਲਾ ਕੇ ਤੇ ਮਾਨਯੋਗ ਹਾਈ ਕੋਰਟ ਦਾ ਸਹਾਰਾ ਲੈ ਕੇ, ਸਟੇ ਲੈ ਕੇ ਚਲਾ ਛੱਡੇ।
ਕਿਹੜੀ ਕੰਪਨੀ ਦੀਆਂ ਬੱਸਾਂ ਸੀਗੀਆਂ?
ਵੇਖੋ, ਬਹੁਤੀਆਂ ਤੇ ਬਾਦਲਾਂ ਦੀਆਂ ਹੀ ਆ, ਔਰਬਿਟ ਦੀਆਂ ਹੀ ਆ। ਉਹਦੇ ਬਾਅਦ 636 ਇਹੋ ਜਿਹੇ ਪਰਮਿਟ ਆ ਜਿਹੜੇ ਇਲੀਗਲ ਤਰੀਕੇ ਨਾਲ, ਜਿਵੇਂ ਪਠਾਨਕੋਟ ਤੋਂ ਫਾਜ਼ਿਲਕਾ ਨੂੰ ਚੱਲਦੀਆਂ ਹੋਣ ਜਾਂ ਗੁਰਦਾਸਪੁਰ ਤੋਂ ਬਠਿੰਡੇ ਨੂੰ ਚੱਲਦੀਆਂ ਹੋਣ ਜਾਂ ਬਠਿੰਡਿਓਂ ਅੰਮ੍ਰਿਤਸਰ ਨੂੰ, ਬਠਿੰਡਿਓਂ ਪਠਾਨਕੋਟ ਨੂੰ, ਇਹ ਬੱਸਾਂ ਇਲੀਗਲ ਤਰੀਕੇ ਦੇ ਨਾਲ ਪਰਮਿਟ ਜਿਹੜੇ ਆ ਉਹਨਾਂ ਨੂੰ ਐਕਸਟੈਂਸ਼ਨਾਂ ਦੇ ਦੇ ਕੇ ਦੋਵਾਂ ਪਾਸਿਆਂ ਤੋਂ, ਦੋ ਪਰਮਿਟ ਸਨ, ਦੋਵਾਂ ਪਾਸਿਆਂ ਤੋਂ ਤਿੰਨ ਤਿੰਨ ਵਾਰੀ ਐਕਸਟੈਂਸ਼ਨਾਂ ਦਿੱਤੀਆਂ ਗਈਆਂ 25-25 ਕਿਲੋਮੀਟਰ, ਜਿਹੜਾ ਕਿ ਕਾਨੂੰਨ ਤਹਿਤ ਇੱਕ ਪਰਮਿਟ ਇੱਕੋ ਐਕਸਟੈਂਸ਼ਨ ਮਿਲ ਸਕਦੀ ਆ 25 ਕਿਲੋਮੀਟਰ ਦੀ ਬੱਸ। ਇਹਨਾਂ ਨੇ ਦੋਵਾਂ ਪਾਸਿਆਂ ਤੋਂ 25-25 ਕਿਲੋਮੀਟਰ ਦੀਆਂ ਤਿੰਨ ਤਿੰਨ ਐਕਸਟੈਂਸ਼ਨਾਂ ਵਧਾਈਆਂ। ਉਹਦੇ ਬਾਅਦ ਪਰਮਿਟ ਨੂੰ ਕਲੱਬ ਕਰਕੇ ਇੱਕੋ ਬੱਸ ਚਲਾਤੀ, ਜਿਹੜੀ ਕਿ ਬਿਲਕੁਲ ਇਲੀਗਲ ਆ। ਉਹ ਵੀ 636 ਪਰਮਿਟ ਜਿਹੜੇ ਆ ਇਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਸਟੇ ਲੈ ਕੇ ਉਹ ਚਲਾਈ ਗਏ ਅੱਜ ਤੱਕ। ਉਹ ਵੀ ਹੁਣ ਡਾਇਰੈਕਸ਼ਨ ਆ ਗਈ ਹੈ, ਜਦੋਂ ਅਸੀਂ ਪ੍ਰੂਫ ਸਾਰੇ ਪੇਸ਼ ਕਰਤੇ ਆ, ਡਾਕੂਮੈਂਟ ਦੇ ਦਿੱਤੇ ਸਾਰੇ ਮਾਨਯੋਗ ਹਾਈ ਕੋਰਟ 'ਚ, ਉਹ ਵੀ ਡਾਇਰੈਕਸ਼ਨ ਆ ਗਈ ਆ ਕਿ ਇਹਦੀ ਵੀ ਜਾਂਚ ਕਰਕੇ ਇਹ ਵੀ 636 ਰੱਦ ਕਰ ਦਿੱਤੇ ਜਾਣ।
ਯਾਨੀ ਕਿ ਜਿਹੜਾ ਸਪੈਸੀਫਿਕ ਤੁਸੀਂ ਬਾਦਲਾਂ ਦੀ ਬੱਸ ਦਾ ਜ਼ਿਕਰ ਕਰ ਰਹੇ ਹੋ, 636 ਜਿਹੜੇ ਪਰਮਿਟ ਆ ਉਹ ਰੱਦ ਹੋਣਗੇ?
ਜਿਹੜੇ 636 ਆ, ਉਹਦੇ ਵਿੱਚ ਵੀ ਵੱਡੀ ਗਿਣਤੀ ਬਾਦਲਾਂ ਦੀ ਤੇ ਨਾਲ ਜਿਹੜੇ ਅਕਾਲੀ ਦਲ ਦੇ ਜੁਝਾਰ ਵਾਲਾ ਜਾਂ ਹੋਰ ਬੰਦੇ ਵੀ ਆ ਜਿਹੜਾ ਇਹਨਾਂ ਦਾ ਲੱਖੀ ਕਾਰੋਬਾਰ ਵੇਖਦਾ, ਉਹਦੀਆਂ ਵੀ ਬੱਸਾਂ ਵੀ, ਬਹੁਤੀਆਂ ਬੱਸਾਂ ਤੇ ਅਕਾਲੀ ਦਲ ਦੇ ਲੀਡਰਾਂ ਦੀਆਂ ਵਿੱਚ ਹੋਣਗੀਆਂ, ਉਹ ਇੱਕਾ ਦੁੱਕਾ ਛੋਟੇ ਟਰਾਂਸਪੋਰਟਰਾਂ ਦੀਆਂ ਵੀ। ਪਰ ਉਹ ਜਿੰਨਾ ਇੱਕ ਦੇ ਦੋ ਦੋ ਛੋਟੇ ਟਰਾਂਸਪੋਰਟਰ, ਉਹ ਵੀ ਬੜੇ ਖੁਸ਼ ਨੇ। ਉਹ ਕਹਿੰਦੇ ਚੰਗੀ ਗੱਲ ਹੈ ਯਾਰ, ਇਲੀਗਲ ਬੰਦ ਹੋਣਗੀਆਂ, ਭਾਵੇਂ ਸਾਡੀ ਵੀ ਇੱਕ ਅੱਧੀ ਬੰਦ ਹੋ ਜਾਏ, ਪਰ ਸਹੀ ਬੱਸਾਂ ਤੇ ਚੱਲਣਗੀਆਂ ਨਾ ਸਹੀ ਤਰੀਕੇ ਦੇ ਨਾਲ। ਉਹ 636, ਉਹ 73 ਇਹ 700 ਤੋਂ ਪਲੱਸ ਬੱਸਾਂ ਬੰਦ ਹੋਣਗੀਆਂ। ਉਹਦੇ ਨਾਲ ਇਹ ਪਰਮਿਟ ਜਿਹੜੀਆਂ ਤੇ ਚੰਡੀਗੜ੍ਹ ਨੂੰ ਚੱਲਣਗੀਆਂ, ਉਹ ਸਰਕਾਰੀ ਤੌਰ ਤੇ ਪਾਵਾਂਗੇ। ਦੂਜੇ ਪਰਮਿਟ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ 'ਚ ਬੇਰੁਜ਼ਗਾਰ ਨੌਜਵਾਨਾਂ ਨੂੰ ਜਾਂ ਸਰਕਾਰੀ ਤੌਰ ਤੇ ਪਾਈ ਜਾਣ ਜਾਂ ਸਰਕਾਰ ਦਾ ਜਿਹੜਾ ਮਾਲੀਆ ਉਹਦੇ ਨਾਲ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ।
ਰੀਸੈਂਟਲੀ ਵੀ ਕੋਈ ਐਕਸ਼ਨ ਕੀਤਾ? ਰੀਸੈਂਟਲੀ ਵੀ ਕਿਸੇ ਦੇ ਪਰਮਿਟ ਰੱਦ ਕੀਤੇ ਆ ਭੁੱਲਰ ਸਾਹਿਬ?
ਬਸ ਆ ਹੁਣ ਰੱਦ ਹੋਣੇ ਹੀ ਆ। ਥੋੜੇ ਦਿਨ ਪਹਿਲਾਂ ਮੈਨੂੰ ਅੰਮ੍ਰਿਤਸਰ ਜਿਹੜਾ ਸਾਡਾ ਬੱਸ ਸਟੈਂਡ ਆ, ਉੱਥੋਂ ਸਟੂਡੈਂਟਾਂ ਨੇ ਮੈਨੂੰ ਜਾਣਕਾਰੀ ਦਿੱਤੀ ਵੀ ਨਜਾਇਜ਼ ਬੱਸਾਂ ਚੱਲਦੀਆਂ। ਮੈਂ ਉੱਥੇ ਜਾ ਕੇ ਵੀ ਜਿਹੜੀਆਂ ਨਜਾਇਜ਼ ਚੱਲਦੀਆਂ ਸੀ ਜਿਹੜੀ ਕੰਪਨੀ ਦੀਆਂ ਬੱਸਾਂ, ਉਹ ਵੀ ਬੰਦ ਕੀਤੀਆਂ ਅੱਜ ਤੋਂ ਥੋੜੇ ਦਿਨ ਪਹਿਲਾਂ, 5-6 ਦਿਨ ਹੋ ਗਏ ਆ। ਉਹਦੇ ਬਾਅਦ ਹੋਰ ਵੀ ਜੇ ਕਿਤੇ ਕੋਈ ਜਾਣਕਾਰੀ ਮਿਲਦੀ ਆ, ਕੋਈ ਨਜਾਇਜ਼ ਬੱਸ ਚੱਲਦੀ ਆ, ਤੇ ਜਾ ਕੇ ਉਹਨੂੰ ਬੰਦ ਕਰੀਦਾ। ਅਫਸਰਾਂ ਨੂੰ, ਆਰਟੀਏ ਨੂੰ, ਜੀਐਮ ਨੂੰ ਸਖਤ ਨਿਰਦੇਸ਼ ਕੀਤੇ ਆ ਵੀ ਨਜਾਇਜ਼ ਜਿਹੜੀ ਬੱਸ ਪਰਮਿਟ ਤੋਂ ਬਿਨਾਂ ਟਾਈਮ ਟੇਬਲ 'ਚ ਨਹੀਂ ਹੈਗੀ, ਉਹ ਬਿਲਕੁਲ ਨਾ ਚੱਲੇ।
ਭੁੱਲਰ ਸਾਹਿਬ, ਇੱਕ ਸਵਾਲ ਕਿਸਾਨੀ ਨੂੰ ਲੈ ਕੇ ਹੈ। ਤੁਸੀਂ ਕਿਸਾਨਾਂ ਦੇ ਮਸਲੇ ਤੇ ਬੋਲੇ ਵੀ, ਕਿਸਾਨਾਂ ਦਾ ਅੰਦੋਲਨ ਚੁੱਕਿਆ ਗਿਆ, ਇਸ ਨੂੰ ਲੈ ਕੇ ਉਹਨਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ ਸਰਕਾਰ ਦੇ ਨਾਲ। ਉਹ ਕਹਿੰਦੇ ਕਿ ਸਾਡੇ ਨਾਲ ਗਲਤ ਕੀਤਾ ਹੈ, ਧੋਖਾ ਕੀਤਾ ਗਿਆ। ਇਹਨੂੰ ਲੈ ਕੇ ਤੁਸੀਂ ਹਾਲਾਂਕਿ ਬਿਆਨ ਵੀ ਦਿੱਤਾ ਸੀਗਾ।
ਵੇਖੋ, ਕਿਸਾਨ ਸਾਡੇ ਭਰਾ ਆ, ਆਪ ਵੀ ਮੈਂ ਆਪ ਹੱਥੀਂ ਖੇਤੀ ਕਰਦਾ ਯਾਰ। ਸਾਡੀ ਜੇ ਫਸਲ MSP ਤੇ ਵਿਕਦੀ ਆ ਤੇ ਤਾਂ ਹੀ ਅੱਜ ਪੋਲੀਟੀਕਲ ਪਾਰਟੀ 'ਚ ਆ ਕੇ ਤੇ ਵਜ਼ੀਰ ਬਣ ਗਏ ਆ। ਤੇ ਜੇ MSP ਰਹੂਗੀ ਤੇ ਸਾਡਾ ਪੰਜਾਬ ਬਚਿਆ ਰਹੂ, ਅਸੀਂ ਬਚੇ ਰਵਾਂਗੇ। ਮੈਂ MSP ਦੇ ਮੁੱਦੇ ਤੇ ਜਿਹੜੀਆਂ ਸੈਂਟਰ ਨਾਲ ਮੰਗਾਂ ਨੇ, ਉਹ ਬਿਲਕੁਲ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਉਹ ਜਾਇਜ਼ ਨੇ, ਮੈਂ ਕਿਸਾਨਾਂ ਦੇ ਨਾਲ ਆ। ਬਾਕੀ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਪਾਂ 2020 'ਚ ਇਹ ਕਿਸਾਨੀ ਘੋਲ ਤਾਂ ਜਿੱਤੇ ਹਾਂ, ਆਪਾਂ ਸਾਰੇ ਇੱਕ ਹਾਂ, ਇੱਕ ਮੁੱਠ ਹਾਂ। ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ, ਵੇਖੋ, ਤੁਸੀਂ ਕੋਈ ਆਪਦੀ ਲੜਾਈ ਨਹੀਂ ਲੜਦੇ ਪਏ, ਤੁਸੀਂ ਲੜਦੇ ਪਏ ਪੰਜਾਬ ਦੀ ਲੜਾਈ, ਪੰਜਾਬੀਅਤ ਦੀ ਲੜਾਈ, ਪੰਜਾਬ ਦੀ ਹੋਂਦ ਦੀ ਲੜਾਈ, ਪੰਜਾਬ ਦੀਆਂ ਫਸਲਾਂ ਤੇ ਨਸਲਾਂ ਦੀ ਲੜਾਈ। ਪਹਿਲਾਂ ਸਾਰੀਆਂ ਜਥੇਬੰਦੀਆਂ ਇੱਕ ਛੱਤ ਥੱਲੇ ਹੋਵੋ, ਇੱਕ ਫਰੰਟ ਤੇ ਆਓ। ਇਹ ਲੜਾਈ ਲੜਨੀ ਪੈਣੀ ਹੈ ਤੇ ਲੜਾਈ ਆਪਾਂ ਨੂੰ ਜਿੱਤਣੀ ਵੀ ਪੈਣੀ ਆ। ਨਹੀਂ ਤੇ ਵੇਖੋ, ਸੈਂਟਰ ਤੇ ਚਾਹੁੰਦਾ ਵੀ ਇਹ ਥੱਲੇ ਆਪਸ 'ਚ ਲੜੇ ਰਹਿਣ, ਆਪਸ 'ਚ ਭਿੜਦੇ ਰਹਿਣ ਤੇ ਅਸੀਂ ਤਮਾਸ਼ਾ ਵੇਂਹਦੇ ਰਹੀਏ, ਅਸੀਂ ਤਾੜੀ ਮਾਰ ਕੇ ਹੱਸਦੇ ਰਹੀਏ। ਉਹ ਭਰਾਵੋ, ਆਪਣੀ ਲੜਾਈ ਪੰਜਾਬ ਨਾਲ ਨਹੀਂ, ਪੰਜਾਬ ਤੇ ਆਪਣਾ ਸਰਦਾਰ ਭਗਵੰਤ ਸਿੰਘ ਮਾਨ ਤੁਹਾਡਾ ਆਪਣਾ, ਆਮ ਆਦਮੀ ਪਾਰਟੀ ਤੁਹਾਡੀ ਆਪਣੀ ਆ। ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹੜੀ ਸਦਾ ਕਿਸਾਨਾਂ ਦੇ ਹਿੱਤਾਂ 'ਚ ਖਲੋਤੀ ਰਹੀ। ਜੇ 2020 ਤੋਂ ਲੈ ਕੇ ਅੱਜ ਤੱਕ ਵੇਖ ਲਈਏ ਤੇ ਪਹਿਲਾਂ ਉੱਥੇ ਜਦੋਂ ਸਿੰਘੂ ਬਾਰਡਰ ਤੇ ਕੁੰਡਲੀ ਬਾਰਡਰ ਧਰਨੇ ਲੱਗੇ ਆ, ਸਾਡੇ ਜਿਹੜੇ ਹੁਣ MLA ਬਣੇ ਆ, ਮੰਤਰੀ ਸਾਹਿਬਾਨ ਬਣੇ, ਜਾਂ ਦਿੱਲੀ ਕੇਜਰੀਵਾਲ ਸਾਹਿਬ, ਕੇਜਰੀਵਾਲ ਸਾਹਿਬ ਤੋਂ ਸੈਂਟਰ ਗੌਰਮੈਂਟ ਨੇ ਸਟੇਡੀਅਮ ਮੰਗੇ ਵੀ ਜੇਲ੍ਹਾਂ ਬਣਾਉਣੀਆਂ, ਕਿਸਾਨਾਂ ਨੂੰ ਉੱਥੇ ਡਿਟੇਨ ਕਰਨਾ, ਤੇ ਕੇਜਰੀਵਾਲ ਸਾਹਿਬ ਨੇ ਜਵਾਬ ਦਿੱਤਾ ਵੀ ਅਸੀਂ ਬਿਲਕੁਲ ਆਪਦੇ ਸਟੇਡੀਅਮ ਜਾਂ ਕੋਈ ਸਕੂਲ ਨਹੀਂ ਦੇਣੇ, ਅਸੀਂ ਕਿਸਾਨਾਂ ਦੇ ਹੱਕ 'ਚ ਆ, ਕਿਸਾਨ ਸੱਚ ਦੀ ਲੜਾਈ ਲੜਦੇ ਪਏ ਆ। ਉਹਦੇ ਬਾਅਦ ਅਸੀਂ ਸਾਰੇ ਵੀ ਉੱਥੇ ਲਗਭਗ ਮੈਂ ਆਪ ਵੀ 5-6 ਮਹੀਨੇ ਰਹਿ ਕੇ ਸੇਵਾ ਕੀਤੀ। ਸਾਡੇ ਸਾਰੇ ਹੁਣ ਜਿਹੜੇ ਸਰਕਾਰ 'ਚ ਵਜ਼ੀਰ ਨੇ, ਚੇਅਰਮੈਨ ਨੇ, MLA ਨੇ, ਉਹ ਸਾਰੇ ਉੱਥੇ ਦਿੱਲੀ ਸਿੰਘੂ ਬਾਰਡਰ, ਕੁੰਡਲੀ ਬਾਰਡਰ ਰਹਿ ਕੇ ਸੇਵਾ ਕਰਦੇ ਰਹੇ, ਕਿਸਾਨਾਂ ਨਾਲ ਡਟੇ ਰਹੇ। ਤੇ ਯਾਰ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਸਾਡੇ ਪੰਜਾਬ ਦੀ ਲੜਾਈ ਲੜਦੇ ਪਏ ਕਿਸਾਨ। ਤੇ ਜੇ ਉਦੋਂ ਜਿੱਤੇ ਆ ਤੇ ਸਾਰੇ ਕਿਸਾਨ ਇੱਕ ਮੁੱਠ ਹੀ, ਸਾਰੀਆਂ ਜਥੇਬੰਦੀਆਂ ਇੱਕ ਫਰੰਟ ਤੇ ਸਨ, ਸਾਰੀਆਂ ਜਥੇਬੰਦੀਆਂ ਇੱਕ ਮੁੱਠ ਹੋ ਕੇ ਸੰਘਰਸ਼ ਕਰਦੀਆਂ। ਗਿਣਤੀ ਇੰਨੀ ਜ਼ਿਆਦਾ ਸੀ ਜਦੋਂ ਦਿੱਲੀ ਨੂੰ ਗਏ ਆ। ਹਰਿਆਣੇ 'ਚ BJP ਨੇ ਕਿੰਨੀ ਕੋਸ਼ਿਸ਼ ਕੀਤੀ, ਵਾਟਰ ਕੈਨਨ ਚਲਾਇਆ, ਰਾਹ ਬੰਦ ਕੀਤੇ, ਕਿੱਲ ਗੱਡੇ ਗਏ ਸੜਕਾਂ 'ਚ, ਗਿਣਤੀ ਲੱਖਾਂ ਦੀ ਹੋ ਗਈ ਤੇ ਉਹ ਰੋਕ ਹੀ ਨਹੀਂ ਸਕੇ ਕਿਸਾਨਾਂ ਨੂੰ।
ਕਹਿੰਦੇ ਉਦੋਂ ਤੁਸੀਂ ਨਾਲ ਬੈਠੇ ਸੀ ਉੱਥੇ ਜਾ ਕੇ, ਪਰ ਹੁਣ ਤੁਸੀਂ ਚੱਕਤਾ ਧਰਨਾ, ਤੁਹਾਡੀ ਸਰਕਾਰ ਨੇ ਚੱਕਤਾ।
ਮੈਂ ਅੱਜ ਵੀ ਨਾਲ ਆ। ਜਿਹੜੀ ਵੇਖੋ ਮੈਂ ਵਾਅਦਾ ਕੀਤਾ ਆਪਦੇ ਕਿਸਾਨ ਭਰਾਵਾਂ ਨਾਲ, ਸਾਰੀਆਂ ਜਥੇਬੰਦੀਆਂ ਇੱਕ ਮੁੱਠ ਹੋਣ ਤੇ ਆਪਾਂ ਦਿੱਲੀ ਨੂੰ ਚੱਲੀਏ, ਦਿੱਲੀ ਜਾਣ ਜਿੱਥੋਂ ਸਾਡੀ ਲੜਾਈ ਆ। ਉਹ ਯਾਰ ਸੈਂਟਰ ਤੇ ਚਾਹੁੰਦਾ ਇੱਥੇ ਆਪਦੇ ਘਰ ਲੜਾਈ ਪਾ ਛੱਡਣ। ਹੁਣ ਵਿਕਰਮ ਜੀ, ਤੁਸੀਂ ਜੇ ਮੇਰੇ ਭਰਾ, ਲੜਾਈ ਹੋਈ ਆ ਤੁਹਾਡੀ ਕਿਸੇ ਗੁਆਂਢੀ ਨਾਲ ਜਾਂ ਕਿਸੇ ਹੋਰ ਬੰਦੇ ਨਾਲ, ਤੇ ਤੁਸੀਂ ਤੇ ਮੈਂ ਆਪਾਂ ਆਪਸ 'ਚ ਲੜੀ ਜਾਵਾਂਗੇ ਤੇ ਗੁਆਂਢੀ ਨੇ ਤੇ ਹੱਸਣਾ ਹੀ ਆ ਵੀ ਇਹ ਤੇ ਆਪਸ 'ਚ ਲੱਗ ਪਏ, ਵਧੀਆ ਕੰਮ ਬਣ ਗਿਆ। ਉਹ ਤੇ ਸਗੋਂ ਹੱਲਾਸ਼ੇਰੀ ਦੇਣੀ ਉਹਨਾਂ ਵੀ ਤਗੜੇ ਹੋ ਜਾਓ, ਖਿੱਚ ਕੇ ਰੱਖੋ ਕੰਮ, ਇੱਥੇ ਹੀ ਧਰਨੇ ਲਾ ਕੇ ਰੱਖੋ, ਐਨੂੰ ਨਾ ਆਇਓ। ਤੇ ਆਪਾਂ ਨੂੰ ਤੇ ਤੁਹਾਨੂੰ ਤੇ ਮੈਨੂੰ ਤੇ ਚਾਹੀਦਾ ਵੀ ਜਿਹੜਾ ਗੁਆਂਢੀ ਲੜਿਆ ਉਹਦੇ ਨਾਲ ਗੱਲ ਕਰੀਏ, ਉਹਦੇ ਨਾਲ ਦੋ ਹੱਥ ਕਰੀਏ ਵੀ ਕੀ ਗੱਲ ਹੈ ਵੀ ਤੂੰ ਮੇਰੇ ਭਰਾ ਦੇ ਗਲ ਪਿਆ, ਮੇਰੇ ਭਰਾ ਨਾਲ ਲੜਿਆ। ਇਹਦੇ ਵੇਖੋ ਸਾਡੀ ਲੜਾਈ ਸੈਂਟਰ ਨਾਲ ਹੀ ਨਾਲ ਹੈ ਯਾਰ।
ਵੇਖੋ, ਕੋਈ ਬੰਦਾ ਮੈਂਬਰ ਪੰਚਾਇਤ ਵੀ ਹੋਵੇ ਨਾ, ਦਰਜਾ 4 ਵੀ ਕਿਤੇ ਕਰਮਚਾਰੀ ਲੱਗਾ ਹੋਵੇ, ਉਹ ਆਪਦਾ ਅਹੁਦਾ ਨਹੀਂ ਛੱਡਦਾ। ਪਰ ਮੈਨੂੰ ਪਤਾ ਵਾ ਯਾਰ, ਨਾ ਨਾ ਚਲੋ ਮੰਤਰੀ ਲੱਗ ਗਿਆ ਵਾ ਬੜਾ, ਮੇਰਾ ਕਿਹੜਾ ਦਾਦਾ ਪੜਦਾਦਾ ਜਾਂ ਮੇਰਾ ਬਾਪ ਕੋਈ ਐਮਐਲਏ ਮੰਤਰੀ। ਆਪਾਂ ਜੇ ਜ਼ਬਾਨ ਕੀਤੀ, ਜ਼ਬਾਨ ਤੇ ਪੂਰੇ ਉਤਰਾਂਗੇ। ਪਰ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਸਾਰੇ ਇੱਕ ਮੁੱਠ ਹੋਈਏ, ਇੱਕ ਫਰੰਟ ਤੇ ਹੋਈਏ। ਲੜਾਈ ਤੁਹਾਂ ਜਿੱਤ ਲੈਣੀ ਹੈ, ਸਾਨੂੰ ਪਤਾ ਵਾ। ਕਿਸਾਨਾਂ ਨੇ ਜੇ ਨੂੰ ਮੂੰਹ ਕੀਤਾ ਵਾ, ਜੇ ਨੂੰ ਪੰਜਾਬ ਨੇ ਮੂੰਹ ਕੀਤਾ, ਜਿਹਨੇ ਜਿਹਨੇ ਪੰਜਾਬ ਨਾਲ ਮੱਥਾ ਲਾਇਆ ਉਹਦਾ ਅੰਤ ਹੋਇਆ, ਤੇ ਜੇ ਨੂੰ ਪੰਜਾਬ ਨੇ ਅੰਦੋਲਨ ਵਿੱਢਿਆ ਤੇ ਉਹ ਪੰਜਾਬ ਦੀ ਜਿੱਤ ਹੋਈ ਆ। ਜਿੱਤ ਕਿਸਾਨਾਂ ਦੀ ਹੋਣੀ ਆ, ਪਰ ਹੋਣੀ ਤਾਂ ਆ ਜੇ ਇੱਕ ਮੁੱਠ ਹੋਵਾਂਗੇ। ਜੇ ਇਕੱਲੇ ਇਕੱਲੇ ਰਹੇ ਤੇ ਉਹ ਮਰੋੜ ਲੈਣਗੇ।
ਠੀਕ ਹੈ, thank you Bhullar ਸਾਹਿਬ, ਧੰਨਵਾਦ, thank you. ਤਾਂ ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਸੀਗੇ। ਮੰਤਰੀ ਲਾਲਜੀਤ ਸਿੰਘ ਭੁੱਲਰ ਹੁਣਾਂ ਨੇ ਖਾਸ ਤੌਰ ਤੇ ਜਿਹੜੇ rc ਦੀ ਪੈਂਡੈਂਸੀ ਨੂੰ ਲੈ ਕੇ ਵੀ ਔਰ ਇਸ ਦੇ ਨਾਲ ਹੀ ਉਹਨਾਂ ਨੇ ਜੋ ਡਰਾਈਵਿੰਗ ਲਾਇਸੈਂਸ ਦੀ ਪੈਂਡੈਂਸੀ ਹੈ ਉਹ ਤੇ ਵੀ ਸਪਸ਼ਟ ਕੀਤਾ ਕਿ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਸਖਤ ਦਿੱਤੇ ਗਏ ਕਿ ਜਲਦੀ ਪੈਂਡੈਂਸੀ ਕਲੀਅਰ ਕੀਤੀ ਜਾਵੇ ਔਰ ਇੱਕ ਕੰਪਨੀ ਦਾ ਜਿਹੜਾ ਰੌਲਾ ਸੀਗਾ ਉਸ ਕਰਕੇ ਸਾਰੀ ਦਿੱਕਤ ਹੋਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀਆਂ ਪ੍ਰਾਈਵੇਟ ਟਰਾਂਸਪੋਰਟਰਾਂ ਦੀਆਂ ਬੱਸਾਂ ਸੀ ਔਰ ਉਹਨਾਂ ਨੇ ਵੀ ਜਿਹੜਾ ਧਾਂਦਲੀ ਕੀਤੀ ਸੀ, ਘਪਲੇਬਾਜ਼ੀ ਕਰਕੇ ਜਿਹੜੇ ਪਰਮਿਟ ਵਧਾਏ ਹੋਏ ਸੀਗੇ, ਉਹਨਾਂ ਤੇ ਵੀ ਐਕਸ਼ਨ ਹੋ ਰਿਹਾ। ਤੇ ਨਾਲ ਹੀ ਕਿਸਾਨਾਂ ਦੇ ਮਸਲੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਆ। ਸਾਰੀਆਂ ਜਥੇਬੰਦੀਆਂ ਨੂੰ ਨਸੀਹਤ ਦਿੱਤੀ ਹੈ ਕਿ ਜਥੇਬੰਦੀਆਂ ਇਕੱਠੀਆਂ ਹੋਣ ਔਰ ਇਸ ਲੜਾਈ ਦੇ ਵਿੱਚ ਸਰਕਾਰ ਉਹਨਾਂ ਦੇ ਨਾਲ ਖੜੇਗੀ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Vidhan Sabha Chandigarh.